ਟੁਕੜੀ ਨੇ ਗੁਰਦੇਵ ਪਾਤਸ਼ਾਹ ਜੀ ਦੀ ਪਾਲਕੀ ਰੋਕ ਲਈ। ਸ਼ਨਾਖਤ ਕਰਨ ਵਾਸਤੇ ਤਰੋਹ ਵਾਲੇ ਪੀਰ ਨੂੰ ਸੱਦਿਆ। ਉਹਨੇ ਸਤਿਗੁਰ ਪਾਤਸ਼ਾਹ ਜੀ ਦੀ ਸ਼ਨਾਖਤ ਕਰਨ ਵਾਸਤੇ ਪਾਲਕੀ ਵਿੱਚ ਮੂੰਹ ਵਾੜਿਆ। ਕਿੰਨੀ ਦੇਰ ਗੁਰਦੇਵ ਦੇ ਮੁਬਾਰਕ ਚਰਨਾਂ ਉੱਤੇ ਸਿਰ ਰੱਖ ਛੱਡਿਆ। ਜਦੋਂ ਕਿੰਨੀ ਦੇਰ ਬਾਅਦ ਇਹ ਸਿਰ ਚੁੱਕ ਕੇ ਬਾਹਰ ਆਇਆ ਤੇ ਪੁਲਿਸ ਵਾਲੇ ਨੇ ਆਖਿਆ, ਸੱਚਮੁੱਚ ਉੱਚ ਦਾ ਪੀਰ? ਇਹਨੇ ਆਖਿਆ, ਤੁਸੀਂ ਗਲਤੀ ਕਰ ਬੈਠੇ ਜੇ ਇਹਨਾਂ ਨੂੰ ਰੋਕ ਕੇ। ਇਹ ਤੇ ਪੀਰਾਂ ਦੇ ਵੀ ਪੀਰ ਹੈ, ਇਹਨਾਂ ਦੇ ਸਾਹਮਣੇ ਪੀਰ ਕੀ, ਇਹ ਤੇ ਤੁਸੀਂ ਬਹੁਤ ਵੱਡੀ ਭੁੱਲ ਕੀਤੀ। ਫੌਜਦਾਰ ਨੇ 500 ਰੁਪਈਆ ਉਸ ਵੇਲੇ ਫਿਰ ਗੁਰਦੇਵ ਦੇ ਚਰਨਾਂ ਉੱਤੇ ਰੱਖ ਕੇ ਨਮਸਕਾਰ ਕੀਤੀ। ਤੇ ਇਹ ਜਿਹੜਾ ਸ਼ਨਾਖਤ ਕਰਨ ਵਾਲਾ ਪੀਰ ਸੀ, ਇਹਦੇ ਕੋਲ ਮੇਰੇ ਗੁਰਦੇਵ ਪਾਤਸ਼ਾਹ ਜੀ ਪੜ੍ਹਦੇ ਰਹੇ ਸਨ। ਇਹ ਫਾਰਸੀ ਦਾ ਟੀਚਰ ਸੀ, ਗੁਰਦੇਵ ਨੂੰ ਪੜ੍ਹਾਉਂਦਾ ਰਿਹਾ। ਹਜ਼ੂਰ ਸੱਚੀ ਸਰਕਾਰ ਉੱਚ ਦੇ ਪੀਰ ਬਣ ਕੇ ਨਿਕਲੇ। ਉੱਚ ਪਿੰਡ ਹੈ ਬਹਾਵਲਪੁਰ ਰਿਆਸਤ, ਪਾਕਿਸਤਾਨ ਦੀ ਧਰਤੀ ਵਿੱਚ ਹੈ। ਉੱਥੋਂ ਦੇ ਪੀਰ ਬੜੇ ਮੰਨੇ ਪਰਮੰਨੇ ਨੇ। ਜਦੋਂ ਉਹ ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ ਜਾਂਦੇ ਸਨ ਨਾ, ਉਹਨਾਂ ਦੀ ਪਾਲਕੀ ਉਹਨਾਂ ਦੇ ਮੁਰੀਦ ਮੋਢਿਆਂ ਤੇ ਚੁੱਕ ਕੇ ਖੜਦੇ ਸਨ। ਉਹਨਾਂ ਨੇ ਅਗਲੇ ਪਿੰਡ ਪਹੁੰਚਾ ਦੇਣੀ, ਉੱਥੋਂ ਅਗਲੇ ਪਿੰਡ ਵਾਲਿਆਂ ਨੇ ਚੁੱਕਣੀ ਤੇ ਅਗਲੇ ਪਿੰਡ ਪਹੁੰਚਾ ਦੇਣੀ। ਇੰਜ ਕਰਕੇ ਉਹ ਇੰਜ ਉੱਚ ਦੇ ਪੀਰ ਚੱਲਿਆ ਕਰਦੇ ਸਨ। ਉਹ ਉੱਚ ਦਾ ਪੀਰ ਬਣਾ ਕੇ ਮੇਰੇ ਗੁਰਦੇਵ ਨੂੰ ਇੱਥੋਂ ਕੱਢਿਆ ਗਿਆ। ਅਗੇਰੇ ਮੇਰੇ ਗੁਰਦੇਵ ਪਾਤਸ਼ਾਹ ਜੀ ਨੇ ਕਿਵੇਂ ਪੈਂਡਾ ਤੈਅ ਕੀਤਾ, ਕਿੱਥੋਂ ਤੱਕ ਪਹੁੰਚੇ, ਦਿੱਤਾ ਹੋਇਆ ਸਮਾਂ ਸਤਸੰਗ ਜੀ ਸਮਾਪਤ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਅਨੇਕਾਂ ਭੁੱਲਾਂ ਕਰ ਗਏ ਹੋਵਾਂਗੇ, ਭੁੱਲਾਂ ਸਾਡੀ ਝੋਲੀ ਵਿੱਚ ਪਾ ਦੇਣੀਆਂ, ਚੰਗੀ ਗੱਲ ਗੁਰੂ ਦੀ ਸਮਝ ਕੇ ਉਹਦੇ ਉੱਤੇ ਪਹਿਰਾ ਦੇਣਾ, ਕਿਉਂਕਿ ਜ਼ਬਾਨ ਕੈਂਚੀ ਦੀ ਨਿਆਈਂ ਹੈ। ਜੇ ਚੰਗੀ ਗੱਲ ਇਹਦੇ ਚੋਂ ਨਿਕਲਣੀ ਹੈ ਤੇ ਕੋਈ ਮਾੜੀ ਵੀ ਨਿਕਲ ਜਾਂਦੀ ਹੈ। ਦਰਜੀ ਆਪਣੇ ਵੱਲੋਂ ਤੇ ਕੱਪੜਾ ਵਧੀਆ ਹੀ ਸੀਂਦਾ, ਪਰ ਕਈ ਵਾਰ ਤੇ ਕੈਂਚੀ ਇੱਧਰ ਉੱਧਰ ਚੱਲ ਜਾਵੇ ਤੇ ਵਾਧ ਘਾਟ ਵੀ ਹੋ ਜਾਂਦੀ ਹੈ। ਉਹ ਗੱਲ ਮੇਰੀ ਝੋਲੀ ਵਿੱਚ ਪਾ ਦਿਓ, ਖਿਮਾ ਕਰਿਓ, ਚੰਗੀ ਗੱਲ ਨੂੰ ਹਿਰਦੇ 'ਚ ਵਸਾਇਓ।